ਇਹਨਾਂ ਤੋਂ ਮੁਕਤਸਰ ਹਲਕਾ ਤੇ ਇੱਕ ਸੰਭਲਿਆ ਨਹੀਂਗਾ ਔਰ ਇਹ ਗੱਲ ਕਰਦੇ ਆ ਸੰਭਾਲਣ ਦੀ। ਫਿਰੋਜ਼ਪੁਰ ਪਾਰਲੀਮੈਂਟ 'ਚ ਨੌ ਹਲਕੇ ਤੁਹਾਡੇ ਕੋਲੇ ਪਿੰਡਾਂ 'ਚ ਆਉਣਗੇ, ਵੋਟਾਂ ਮੰਗਣ ਆਉਣਗੇ, ਇਹਨਾਂ ਨੂੰ ਸਵਾਲ ਜ਼ਰੂਰ ਕਰਿਓ ਕਿ ਤੁਸੀਂ ਮੁਕਤਸਰ ਦੇ ਵਿੱਚ ਕੋਈ ਦੋ ਤਿੰਨ ਕੰਮ ਗਿਣਾ ਦਿਓ ਜਿਹੜੇ ਤੁਸੀਂ Development ਦੇ ਕੀਤੇ ਆ। ਬੜੇ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ, ਸਾਡਾ ਭਰਾ, ਚਲੋ ਜਦੋਂ ਆਪਾਂ ਪੋਲਿਟਿਕਸ ਚ ਆਉਣੇ ਆ ਨਾ, ਜਦੋਂ ਆਪਾਂ ਪੋਲਿਟਿਕਸ ਕਰਦੇ ਆ, ਜਨਤਾ ਸਾਨੂੰ ਚੁਣ ਕੇ ਭੇਜਦੀ ਹੈ ਤੇ ਆਪਾਂ ਜਨਤਾ ਦੇ ਜਵਾਬਦੇਹ ਹੁੰਦੇ ਆ। ਇਸ ਲਈ ਜਿਹੜੇ ਕਾਕਾ ਬਰਾੜ ਜੀ ਹੈ, ਉਹਨਾਂ ਨੂੰ ਜਦੋਂ ਕੋਈ ਸਵਾਲ ਉੱਠ ਕੇ ਪੁੱਛਦਾ ਨਾ ਜਨਤਾ ਚੋਂ, ਤੇ ਵੀਰੋ ਉਹਨਾਂ ਨੂੰ ਜਾਂ ਤਾਂ ਉਹ ਥਾਣੇ ਫੜਾਉਂਦੇ ਆ ਤੇ ਜਾਂ ਉਹਨਾਂ ਦੀ ਕੁੱਟਮਾਰ ਕਰਦੇ ਆ। ਤੁਹਾਡੇ ਸਾਹਮਣੇ ਆ ਜਿਉਂਦੀ ਜਾਗਦੀ ਮਿਸਾਲ, ਸ਼੍ਰੀ ਮੁਕਤਸਰ ਸਾਹਿਬ ਵਿੱਚ ਚਾਰ ਦਿਨ ਪਹਿਲਾਂ ਰੂੜਿਆਂ ਵਾਲੀ ਪਿੰਡ ਹੈ, ਤੁਸੀਂ ਜਾ ਕੇ ਪਤਾ ਵੀ ਕਰ ਸਕਦੇ ਹੋ। ਇੱਕ ਸੱਜਣ ਨੇ ਸਵਾਲ ਕੀਤਾ, ਇਹ ਭਾਸ਼ਣ 'ਚ ਬੋਲ ਰਹੇ ਸੀ ਕਾਕਾ ਬਰਾੜ ਜੀ ਕਿ ਤੁਹਾਨੂੰ ਹੁਣ ਬਿੱਲ ਤਾਂ ਨਹੀਂ ਆ ਰਹੇ ਨਾ ਘਰਾਂ ਦੇ, ਇਸ ਗੱਲੋਂ ਤਾਂ ਟੈਨਸ਼ਨ ਫਰੀ ਹੈ। ਉਹ ਵਿੱਚੋਂ ਇੱਕ ਸੱਜਣ ਖੜਾ ਹੋ ਗਿਆ, ਉਹਨੂੰ ਅਠਾਰਾਂ ਹਜ਼ਾਰ ਦਾ ਬਿੱਲ ਆਇਆ ਸੀ, ਉਹਨੇ ਫਰਲਾ ਕੱਢ ਕੇ ਵਿਖਾਤਾ ਤੇ ਉਹ ਕਹਿੰਦਾ ਤੁਸੀਂ ਕਹਿੰਦੇ ਬਿੱਲ ਨਹੀਂ ਆਉਂਦੇ, ਬਿੱਲ ਤਾਂ ਮੈਨੂੰ ਆਇਆ ਪਿਆ, ਮੈਂ ਤੁਹਾਨੂੰ ਦਸ ਬਿੱਲ ਲਿਆ ਦੇਣਾ ਪਿੰਡ ਚੋਂ। ਉੱਥੋਂ ਉਹਨਾਂ ਦੀ ਤਕਰਾਰ ਹੋ ਗਈ, ਤਕਰਾਰ ਇੰਨੀ ਵੱਧ ਗਈ ਕਿ ਜਿਹੜੇ ਲੱਡੂ ਤੋਲਣ ਵਾਸਤੇ ਬੁਲਾਏ ਸੀ, ਮੰਗਾਏ ਸੀ ਨਾ, ਉਹ ਹੈਂਡ ਗ੍ਰਨੇਡਾਂ ਵਾਂਗੂ ਚੱਲੇ ਉੱਥੇ, ਔਰ ਕਾਕੇ ਬਰਾੜ ਨੇ ਉਹਨੂੰ ਅੰਦਰ ਕਰਾਤਾ। ਚਲੋ ਅਸੀਂ ਆਪਦੇ ਉਹਦੇ ਸੱਜਣ ਦੀ ਸੱਤ ਇਕਵੰਜਾ ਕਰਾ ਲਈ, ਜ਼ਮਾਨਤ ਕਰਾ ਲਈ। ਪਰਸੋਂ ਪਰਸੋਂ ਦਿਲਾਰਾਮ ਪਿੰਡ ਹੈ ਗੁਰੂ ਹਰਸਹਾਏ 'ਚ, ਉੱਥੇ ਇਹਨਾਂ ਦਾ ਵਲੰਟੀਅਰ ਸੀ, ਉਹਨੇ ਸਵਾਲ ਕੀਤੇ ਫੌਜਾ ਸਿੰਘ ਸਰਾਰੀ ਨੂੰ ਤੇ ਕਾਕੇ ਬਰਾੜ ਨੂੰ, ਔਰ ਜਦੋਂ ਜਾਣ ਲੱਗੇ ਨਾ, ਉਹ ਵਲੰਟੀਅਰ ਦੀ ਇਹਨਾਂ ਦੀ ਜਿਹੜੀ ਸਿਕਿਉਰਿਟੀ ਸੀ ਉਹਨਾਂ ਨੇ ਉਹਦੀ ਕੁੱਟਮਾਰ ਕੀਤੀ। ਮੈਂ ਕੱਲ੍ਹ ਪਿੰਡ ਦਿਲਾਰਾਮ ਗਿਆ ਸੀ, ਉਹ ਮੇਰੇ ਕੋਲੇ ਆ ਕੇ ਸਟੇਜ ਤੇ ਆ ਕੇ ਉਹਨੇ ਆਪਦਾ ਦੁਖੜਾ ਰੋਇਆ ਔਰ ਸਾਰਾ ਪਿੰਡ ਦਿਲਾਰਾਮ ਇਹਨਾਂ ਦੇ ਖਿਲਾਫ ਹੋ ਗਿਆ। ਮੇਰਾ ਕਹਿਣ ਦਾ ਮਤਲਬ ਇਹ ਬੁਖਲਾਹਟ ਚ ਆਏ ਫਿਰਦੇ ਆ। ਤੁਸੀਂ ਮੈਨੂੰ ਵੀ ਕੋਈ ਸੱਜਣ ਪੁੱਛਦਾ ਸਵਾਲ, ਮੈਂ ਜਵਾਬ ਦਿੰਦਾ, ਮੈਂ ਜਵਾਬਦੇਹ ਹਾਂ ਜਨਤਾ ਦਾ, ਇਸ ਲਈ ਜਵਾਬ ਸਾਨੂੰ ਦੇਣੇ ਪੈਂਦੇ ਆ। Badal ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ, ਮੇਰਾ ਬੜੀ ਨੇੜਤਾ ਰਹੀ ਹੈ ਅਬੋਹਰ ਤੇ ਬੱਲੂਆਣੇ ਹਲਕੇ ਨਾਲ।
ਕਿਉਂਕਿ ਜਦੋਂ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਇੱਥੋਂ Election ਲੜਦੇ ਸੀ ਨਾ, ਔਰ ਤਿੰਨੋਂ ਵਾਰ ਮੈਨੂੰ ਇੱਥੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਔਰ ਜਿਹੜੀ ਤੁਸੀਂ ਅੱਜ ਟਿਕਟ ਦਿੱਤੀ ਹੈ ਨਾ ਮੈਨੂੰ, ਇਹ ਵੀ ਵੀਰੋ ਤੁਹਾਡੀ ਬਦੌਲਤ ਹੈ ਬੱਲੂਆਣਾ ਤੇ ਅਬੋਹਰ ਹਲਕੇ ਦੀ, ਕਿਉਂਕਿ ਜਿਹੜੀ ਇੱਥੋਂ ਰਿਪੋਰਟ ਗਈ ਹੈ ਮੇਰੇ ਹੱਕ 'ਚ ਗਈ ਹੈ ਕਿ ਬੌਬੀ ਮਾਨ ਨੂੰ ਇੱਥੋਂ ਜ਼ਿਆਦਾ ਵੋਟ ਪੈਂਦੀ ਹੈ। ਔਰ ਸਭ ਤੋਂ ਵੱਡੀ ਗੱਲ ਆ ਬਾਲ ਸਾਹਿਬ, ਮੇਰੀ ਗੱਲ ਧਿਆਨ ਨਾਲ ਸੁਣਿਓ, ਇੱਥੇ ਪਾਣੀ ਦੀ ਬਹੁਤ ਘਾਟ ਹੈ, ਟੇਲਾਂ ਤੇ ਬੈਠਾ ਅਬੋਹਰ ਤੇ ਬੱਲੂਆਣਾ ਹਲਕਾ। ਜਦੋਂ ਵੀ ਆਪਣੀ ਸਰਕਾਰ ਆਵੇ ਦੋ ਹਜ਼ਾਰ ਸਤਾਈ ਚ, ਤੁਸੀਂ ਪਰਮਾਤਮਾ ਕਰੇ ਮੁੱਖ ਮੰਤਰੀ ਬਣੋ ਔਰ ਇੱਥੇ ਆਪਾਂ ਪਾਣੀ ਦਾ ਮਸਲਾ ਹੱਲ ਕਰਨਾ ਹੈ, ਚਾਹੇ ਆਪਾਂ ਨੂੰ ਕੱਸੀਆਂ ਹੋਰ ਨਵੀਆਂ ਬਣਾਉਣੀਆਂ ਪੈਣ, ਕਿਉਂਕਿ ਇਹ ਹਲਕਾ ਟੇਲਾਂ ਤੇ ਬੈਠਾ ਹੈ, ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਪਟਵਾਰੀਆਂ ਤੋਂ ਧੱਕੇ ਨਾਲ ਰਿਪੋਰਟਾਂ ਕਰਾ ਰਹੀ ਹੈ ਕਿ ਟੇਲਾਂ ਦੇ ਉੱਤੇ ਪਾਣੀ ਪੂਰਾ ਹੈ, ਪਰ ਉਹ ਪਟਵਾਰੀ ਜਵਾਬ ਦੇਈ ਜਾਂਦੇ ਆ, ਧਰਨੇ ਦੇਈ ਜਾਂਦੇ ਆ ਕਿ ਅਸੀਂ ਇਹ ਗਲਤ ਰਿਪੋਰਟ ਨਹੀਂ ਬਣਾਉਣੀ, ਕਿਉਂਕਿ ਜੇ ਉਹਨਾਂ ਨੇ ਰਿਪੋਰਟ ਕਰਤੀ ਤਾਂ ਇਹਨਾਂ ਨੇ ਪਾਣੀ ਹਰਿਆਣੇ ਨੂੰ ਦੇ ਦੇਣਾ, ਕਿਉਂਕਿ ਹਰਿਆਣੇ ਦੇ ਵਿੱਚ ਆਉਣ ਵਾਲੇ ਛੇ ਮਹੀਨਿਆਂ 'ਚ ਉੱਥੇ Election ਹੈ। ਇਹਨਾਂ ਦੀ ਟੇਕ ਹਰਿਆਣੇ ਤੇ ਆਮ ਆਦਮੀ ਵਾਲਿਆਂ ਦੀ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਪਤਾ ਨਹੀਂ ਵੀਰੋ, ਜਿਹੜਾ ਨਹਿਰੀ ਦਫ਼ਤਰ ਸੀ ਆਪਣੇ ਐਕਸ਼ਨ ਸਾਹਿਬ ਬੈਠਦੇ ਸੀ ਅਬੋਹਰ ਦੇ ਵਿੱਚ, ਇਹ ਸਾਰਾ ਦਫ਼ਤਰ ਚੱਕ ਕੇ ਗਿੱਦੜਬਾਹਾ ਵਿੱਚ ਲੈ ਗਈ ਹੈ ਸਰਕਾਰ। ਮੈਂ ਪ੍ਰਧਾਨ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹਣਾ ਹੈ, ਜਦੋਂ ਵੀ ਆਪਾਂ ਸੱਤਾ 'ਚ ਆਏ, ਤੁਸੀਂ ਮੁੱਖ ਮੰਤਰੀ ਬਣੇ ਔਰ ਆਪਾਂ ਇਹ ਦਫ਼ਤਰ ਹੈ ਅਬੋਹਰ ਦੇ ਵਿੱਚ ਵਾਪਸ ਲੈ ਕੇ ਆਉਣਾ, ਨਹਿਰੀ ਦਫ਼ਤਰ ਹੈ ਜਿਹੜਾ ਇਹ।
ਬੋਲੇ ਸੋ ਨਿਹਾਲ।
ਔਰ ਸਭ ਤੋਂ ਵੱਡੀ ਜਿਹੜੇ ਆਟਾ ਦਾਲ ਦੀ ਸਕੀਮ, ਸ਼ਗਨ ਸਕੀਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚਲਾਈ ਸੀ ਨਾ, ਸ਼ਗਨ ਸਕੀਮ ਤਾਂ ਲਗਭਗ ਇਹ ਬੰਦ ਕਰੀ ਬੈਠੇ ਹੈ। ਔਰ ਜਿਹੜਾ ਆਟਾ ਤੇ ਦਾਲ ਦੀ ਸਕੀਮ ਬਾਦਲ ਸਾਹਿਬ ਨੇ ਚਲਾਈ ਸੀ ਨਾ, ਉਹਦੇ 'ਚ ਇਹਨਾਂ ਨੇ ਤਕਰੀਬਨ ਪੱਚੀ ਪਰਸੈਂਟ ਕਾਰਡ ਤੱਕ ਕੱਟ ਦਿੱਤੇ ਹੈ ਐਸਸੀ ਭਾਈਚਾਰੇ ਦੇ। ਔਰ ਦੂਜੇ ਜਿਹੜੇ ਰਹਿ ਗਏ ਆ, ਜਿਹੜੀ ਤੀਹ ਕਿਲੋ ਕਣਕ ਮਿਲਦੀ ਸੀ, ਉਹ ਕੱਟ ਕੇ ਇਹਨਾਂ ਨੇ ਦਸ ਕਿਲੋ ਆਟੇ 'ਚ ਤਬਦੀਲ ਕਰਤੀ ਹੈ।
ਪੰਜ ਕਿਲੋ ਆਟੇ ਤਬਦੀਲ ਕਰਤੀ ਹੈ। ਇਹੀ ਵੀਰੋ ਇਹਨਾਂ ਨੇ ਨਵਾਂ ਬਦਲਾਅ ਕੀਤਾ ਜਿਹੜਾ ਆਪਾਂ ਚਾਹੁੰਦੇ ਸੀ। ਔਰ ਮੈਂ ਪ੍ਰਧਾਨ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ, ਜਦੋਂ ਆਪਣੀ ਸਰਕਾਰ ਆਵੇ, ਇਹ ਜਿਹੜੇ ਕਾਰਡ ਕੱਟੇ ਗਏ ਤਾਂ ਬਹਾਲ ਕਰਨੇ ਕਰਨੇ ਆ ਪ੍ਰਧਾਨ ਸਾਹਿਬ। ਆਪਾਂ ਜਿਹੜੇ ਸਾਡੇ ਸੱਜਣ ਭਰਾ ਵਾਂਝੇ ਰਹਿ ਗਏ ਕਾਰਡਾਂ ਤੋਂ, ਉਹਨਾਂ ਦੇ ਵੀ ਕਾਰਡ ਨਵੇਂ ਬਣਾ ਕੇ ਨਾਲ ਹੋਰ ਐਡ ਕਰਾਂਗੇ। ਕਾਰਡ ਆਪਾਂ ਦੁੱਗਣੇ ਕਰਨੇ ਆ।
ਬੋਲੇ ਸੋ ਨਿਹਾਲ।
ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਪ੍ਰਧਾਨ ਸਾਹਿਬ ਨੇ ਵੀ ਬੋਲਣਾ ਹੈ, ਇਸ ਲਈ ਮੇਰੀ ਅਖੀਰ 'ਚ ਬੇਨਤੀ ਹੈ ਕਿ ਜਿਸ ਤਰ੍ਹਾਂ ਮੇਰੇ ਸਵਰਗਵਾਸੀ ਪਿਤਾ ਸਰਦਾਰ ਜੋਰਾ ਸਿੰਘ ਮਾਨ ਇੱਥੇ ਵਿਚਰਦੇ ਸੀ, ਵਰਕਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਸੀ, ਮੈਂ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਕਿਸੇ ਗੱਲ ਤੋਂ ਪਛਾਣ ਨਹੀਂ ਹਟਦਾ। ਮੈਂ ਆਪਦੇ ਬਾਪ ਦੀ ਪੱਗ ਨੂੰ ਹੋਰ ਉੱਚਾ ਕਰੂੰਗਾ, ਮੈਂ ਕਿਸੇ ਗੱਲੋਂ ਪਛਾਣ ਨਹੀਂ ਹਟਦਾ।
ਬੋਲੇ ਸੋ ਨਿਹਾਲ।
ਮੈਂ ਆਪਦੇ ਬਾਪ ਦੀ ਪੱਗ ਨੂੰ ਉੱਚਾ ਲੈ ਕੇ ਜਾਊਂਗਾ, ਚਾਰ ਚੰਨ ਲਾਊਂਗਾ ਔਰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੰਦਾ। ਉਹੀ ਘਰ ਹੈ, ਉਹੀ ਦਰਵਾਜ਼ਾ ਹੈ। ਚੌਵੀ ਘੰਟੇ ਸਰਦਾਰ ਜੋਰਾ ਸਿੰਘ ਮਾਨ ਦੇ ਪਰਿਵਾਰ ਦੇ ਦਰਵਾਜ਼ੇ ਤੁਹਾਡੇ ਲਈ ਖੁੱਲੇ ਹੈ। ਸਾਰਾ ਕੁਝ ਮਿਲੂਗਾ, ਮਾਣ ਸਤਿਕਾਰ ਵੀ ਮਿਲੂਗਾ। ਸਿਰਫ ਉੱਥੇ ਬਾਪੂ ਜੋਰਾ ਸਿੰਘ ਮਾਨ ਨਹੀਂ ਮਿਲਣਾ, ਬਾਕੀ ਸਾਰਾ ਕੁਝ ਮਿਲੂਗਾ। ਮੈਂ ਤੁਹਾਡੇ
ਬੋਲੇ ਸੋ ਨਿਹਾਲ। Shiromani Akali Dal, Shiromani Akali Dal, ਸਰਦਾਰ Sukhbir Singh Badal, ਸਰਦਾਰ Sukhbir Singh Badal, ਸਰਦਾਰ ਬੋਬੀ ਮਾਨ। ਬੋਲੇ ਸੋ ਨਿਹਾਲ।
Badal ਸਾਹਿਬ, ਇੱਕ ਬੇਨਤੀ ਹੋਰ ਹੈ ਕਿ ਜਿਹੜਾ ਮੁਲਾਜ਼ਮਾਂ ਦੀ ਪੇ ਸਕੇਲ ਇਹਨਾਂ ਨੇ ਘੱਟ ਕੀਤੀ ਹੈ, ਮੈਂ ਤੁਹਾਨੂੰ ਧਿਆਨ ਚ ਲਿਆਉਣਾ ਚਾਹੁੰਦਾ, ਜਿਹੜਾ ਮੁਲਾਜ਼ਮ ਵਰਗ ਹੈ, ਇਹਨਾਂ ਨੇ ਸਰਕਾਰ ਬਣਾਈ ਸੀ ਆਮ ਆਦਮੀ ਦੀ, ਲੇਕਿਨ ਅੱਜ ਉਹੀ ਸਭ ਤੋਂ ਜ਼ਿਆਦਾ ਬਹੁਤ ਦੁਖੀ ਹੈ। ਪਰਮਾਤਮਾ ਮਿਹਰ ਕਰੇ ਤੁਸੀਂ ਸਤਾਈ ਚ ਮੁੱਖ ਮੰਤਰੀ ਬਣੋ ਔਰ ਇਹਨਾਂ ਭਰਾਵਾਂ ਦੀ, ਆਪਣੀਆਂ ਭੈਣਾਂ ਦੀ ਆਪਾਂ ਬਾਹ ਫੜਨੀ ਹੈ ਔਰ ਜਿਹੜੀ ਪੇ ਸਕੇਲ ਹੈ ਜਿਹੜੀ ਆਪਾਂ ਪੁਰਾਣੀ ਆ ਉਹ ਲਾਗੂ ਕਰਾਉਣੀ ਹੈ। ਔਰ ਅਖੀਰ ਚ ਬੇਨਤੀ ਹੈ, ਪਰਮਾਤਮਾ ਮਿਹਰ ਕਰੇ ਆਪਾਂ ਜਿੱਤ ਕੇ ਆਈਏ। ਮੈਂ ਹਰ ਤਰੀਕੇ ਤੁਹਾਡੇ ਨਾਲ ਜਾਇਜ਼ ਤਰੀਕੇ ਨਾਲ ਵੀ ਨਾਲ ਹੈ ਔਰ ਦੂਜੇ ਤਰੀਕੇ ਨਾਲ ਵੀ ਤੁਹਾਡੇ ਨਾਲ ਹੈ, ਜਿਵੇਂ ਕਹੋਗੇ ਜੋ।
ਬੋਲੇ ਸੋ ਨਿਹਾਲ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਰਾਮ ਰਾਮ ਭਾਈਓ।
ਬਹੁਤ ਮਿਹਰਬਾਨੀ। ਆ ਤਾਰ ਤਾਂ ਛੱਡ ਦਿਓ ਯਾਰ। ਬਹੁਤ ਬਹੁਤ ਮਿਹਰਬਾਨੀ ਸਰਦਾਰ ਨਰਦੇਵ singh ਜੀ ਉਰਫ ਬੌਬੀ ਮਾਨ ਜੀ। ਪ੍ਰਧਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ, ਇੱਕ ਮਿੰਟ ਜੀ, ਇੱਕ ਮਿੰਟ, ਪ੍ਰਧਾਨ ਸਾਹਿਬ ਦੇ ਬੋਲਣ ਤੋਂ ਪਹਿਲਾਂ ਸਾਡਾ ਜੋ ਕੰਧ ਵਾਲੇ ਕੰਧ ਵਾਲੇ ਸਰਕਲ ਦਾ ਸਰਕਲ ਪ੍ਰਧਾਨ ਹੈ, ਬਹੁਤ ਮਿਹਨਤੀ ਨੌਜਵਾਨ ਪਵਨ ਕੁਮਾਰ ਜੀ ਸੈਦਾਂ ਵਾਲੀ, ਉਹਨਾਂ ਨੇ ਬੜੀ ਮਿਹਨਤ ਕਰਕੇ ਪਿੰਡ ਧਰਮਪੁਰਾ ਪਿੰਡ ਧਰਮਪੁਰਾ ਵਿਖੇ ਤਕਰੀਬਨ ਇੱਕ ਦਰਜਨ ਜੋ ਬੀਜੇਪੀ ਦੇ ਅਹੁਦੇਦਾਰ ਸੀਗੇ, ਉਹ ਬੀਜੇਪੀ ਛੱਡ ਕੇ ਅੱਜ Akalidal 'ਚ ਸ਼ਾਮਲ ਹੋ ਰਹੇ ਆ, ਪ੍ਰਧਾਨ ਜੀ ਤੋਂ ਸਰੋਪਾ ਲੈ ਰਹੇ ਆ। ਉਹਨਾਂ ਨੂੰ ਮੈਂ ਬੇਨਤੀ ਹੈ, ਜਗਤਾਰ singh ਪੰਚ, ਜੀਤ singh ਪੰਚ, ਸਰਵਣ singh, ਪਵਨ ਕੁਮਾਰ, ਪੱਪੂ ਰਾਮ, ਹੰਸਰਾਜ ਟਾਕ, ਦੇਵੀ ਲਾਲ, ਸ਼੍ਰੀ ਭਗਵਾਨ ਦਾਸ, ਸੁਰਿੰਦਰ ਕੁਮਾਰ, ਇਹ ਬੰਦੇ ਸਾਰੇ ਇੱਧਰ ਦੀ ਆਓ ਸਟੇਜ ਤੇ ਇੱਧਰ ਦੀ। ਮੈਂ ਮਾਫੀ ਚਾਹਾਂਗਾ ਸ਼੍ਰੀ ਹੈਰੀ ਸੰਧੂ ਜੀ ਤੋਂ ਤੇ ਮਾਫੀ ਚਾਹੂੰਗਾ ਸਰ ਜਗਸੀਰ singh ਜੀ ਉਰਫ ਬੱਬੂ ਜੈਮਲ ਵਾਲਾ, ਜੋ ਜ਼ਿਲ੍ਹਾ ਪ੍ਰਧਾਨ ਨੇ, ਕਿ ਉਹਨਾਂ ਨੂੰ ਸਮਾਂ ਨਹੀਂ ਦੇ ਸਕੇ। ਭਰਾਵੋ, ਮਾੜਾ ਜੈਕਾਰਾ ਲਾ ਲਈਏ, ਹੱਥ ਖੜੇ ਕਰ ਲਈਏ।
ਬੋਲੇ ਸੋ ਨਿਹਾਲ।
ਓ ਮੈਂ ਇੱਕ ਜੈਕਾਰਾ ਲਾਉਣਾ, ਹੱਥ ਖੜੇ ਕਰਕੇ ਜਵਾਬ ਦੇਣਾ। ਸਰਦਾਰ Sukhbir Singh Badal. ਹੁਣ ਪਹਿਲਾਂ ਉਹ ਸਵਾਦ ਨਹੀਂ ਰਹਿਣਾ ਜੀ, ਪ੍ਰਧਾਨ ਜੀ ਕਰ ਦਿਓ, ਪਹਿਲਾਂ ਕਰਾ ਦੇ ਸਮਾਂ।
ਉਹ ਇੱਥੇ ਸਾਰਾ ਹਿੱਲ ਜਾਂਦਾ ਹੈ।
ਨਹੀਂ ਹਿੱਲਣ ਦਿੰਦੇ ਜੀ, ਉਹ ਮੁੰਡਿਆਂ ਦੀ ਗੱਲ ਆਪ ਮੰਨ ਜਾ, ਅੱਠ ਦਸ ਸੱਤ ਅੱਠ ਬੰਦੇ ਆ ਜਾਓ, ਆ ਜਾਓ।
ਕਿੰਨੇ ਬੰਦੇ ਆ? ਕਿੰਨੇ ਬੰਦੇ? ਤੁਸੀਂ ਦੇਖੋ, ਸਾਰਾ ਹਿੱਲ ਜਾਣਾ।
ਨਹੀਂ ਹਿੱਲਦਾ ਜੀ, ਨਹੀਂ ਹਿੱਲਣ ਦਿੰਦੇ। ਆਓ ਧਰਮਪੁਰੇ ਵਾਲੇ, ਮਗਰੋਂ ਹਿੱਲ ਜੂਗਾ ਜੀ ਫਿਰ ਬੰਦੇ ਬੀਜੇਪੀ ਦੇ ਅਹੁਦੇਦਾਰ। ਇਹ ਸਾਰੇ ਜਿਹੜੇ ਬੀਜੇਪੀ ਦੇ ਜ਼ਿਲ੍ਹਾ ਜਨਰਲ ਸਕੱਤਰ ਜਾਂ ਹੋਰ ਅਹੁਦੇ, ਉਹ ਲੰਘਾਓ ਯਾਰ, ਪੁਲਿਸ ਵਾਲਿਆਂ ਦਾ ਬੜਾ ਮਾੜਾ। ਛੇਤੀ ਆਓ, ਛੇਤੀ। ਇਹਨਾਂ 'ਚ ਇੱਕ ਹੈ ਸੁਰਿੰਦਰ ਕੁਮਾਰ ਖਟੋੜ। ਇਹ ਸਾਰੇ ਜਿਹੜੇ ਬੀਜੇਪੀ ਦੇ ਹੈ, ਸਾਰੇ ਅਹੁਦੇਦਾਰ ਛੱਡ ਕੇ ਇਹ Shiromani Akali Dal ਨਾਲ ਸ਼੍ਰੀ ਪਵਨ ਜੀ ਜੋ ਸਰਕਲ ਪ੍ਰਧਾਨ ਨੇ ਖੂਈਆਂ ਸਰਵਰ ਦੇ, ਉਹਨਾਂ ਦੀ ਜਿਹੜੇ ਮਿਹਨਤ ਸਦਕਾ ਰਲੇ ਹੈ। ਬਹੁਤ ਜਿੱਥੇ ਇਹਨਾਂ ਨੂੰ ਜੀ ਆਇਆਂ ਆਖਦੇ ਆ, ਇਹਨਾਂ ਦਾ ਧੰਨਵਾਦ ਕਰਦੇ ਆ, ਉਥੇ ਜੋ ਆਪਣੇ ਪਵਨ ਕੁਮਾਰ ਜੀ ਹੈ, ਤੇ ਸਰ ਗੁਰਤੇਜ ਸਿੰਘ ਜੀ ਘੜਿਆਣਾ, ਜਿਨ੍ਹਾਂ ਦੇ ਉਦਮ ਸਦਕਾ ਇਹ ਸਾਰੇ ਨੌਜਵਾਨ ਵੀਰ ਸ਼ਾਮਲ ਹੋਏ ਹੈ। ਬਹੁਤ ਬਹੁਤ ਮਿਹਰਬਾਨੀ, ਸਾਰਿਆਂ ਦਾ ਧੰਨਵਾਦ ਜੀ। ਹੁਣ ਸਰ ਸੁਖਬੀਰ ਸਿੰਘ ਜੀ ਬਾਦਲ ਬੋਲਣਗੇ। ਪਹਿਲਾਂ ਭਰਾਵੋ ਦੋ ਜਕਾਰੇ ਲਾਉਣੇ ਆ ਤੇ ਜਕਾਰੇ ਆ ਜਿਹੜੇ ਉਹ Chandigarh ਸੁਣਨ। ਸਰਦਾਰ ਸੁਖਬੀਰ ਸਿੰਘ ਬਾਦਲ, Shiromani Akali Dal.
ਬੱਲੂਆਣਾ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਜਦੋਂ ਪਿਛਲੀ ਵਾਰ Election ਲੜਿਆ, ਸਭ ਤੋਂ ਵੱਧ ਲੀਡ ਬੱਲੂਆਣੇ ਹਲਕੇ ਨੇ ਮੈਨੂੰ ਦਿੱਤੀ। ਇੱਕ ਗੱਲ ਮੈਂ ਸਪਸ਼ਟ ਕਰਨਾ ਚਾਹਣਾ, ਤੁਸੀਂ ਮੈਨੂੰ ਐਮਪੀ ਬਣਾਇਆ ਤੇ ਐਮਪੀ ਤਾਂ ਮੈਂ ਫਿਰ ਵੀ ਰਹੂੰਗਾ ਤੁਹਾਡਾ ਹੀ, ਕਿਉਂਕਿ ਮੇਰਾ ਇੱਕ ਸੁਪਨਾ ਹੈ ਜਿਹੜਾ ਮੈਂ ਵਾਅਦਾ ਕੀਤਾ ਸੀ ਤੁਹਾਡੇ ਨਾਲ। ਇਸ ਹਲਕੇ ਵਿੱਚ ਬਹੁਤ ਚੀਜ਼ਾਂ ਦੀ ਲੋੜ ਹੈ, ਮੈਂ ਤੁਹਾਡੇ ਨਾਲ ਵਾਅਦਾ ਕੀਤਾ, ਉਹ ਮੈਂ ਪੂਰਾ ਕਰਨਾ ਹੈ। ਮੈਂ ਕਰ ਦੇਣਾ ਸੀ, ਪਰ ਤੁਸੀਂ ਝਾੜੂ ਵਾਲਿਆਂ ਨੂੰ ਲਿਆਏ। ਫਸਲ ਵਧੀਆ ਬਣਾਈ ਸੀ, ਕੱਟ ਕੇ ਉਹ ਲੈ ਗਏ, ਨਹੀਂ ਤਾਂ ਅੱਜ ਤੁਸੀਂ ਪਛਾਣ ਨਹੀਂ ਸਕਣਾ ਸੀ। ਮੇਰੀ ਆਦਤ ਹੈ ਕਿ ਜੋ ਕਹਿਦਾ ਮੈਂ ਪੂਰਾ ਕਰਦਾ। ਨਾਲੇ ਤੁਸੀਂ ਬੱਲੂਆਣਾ ਵਾਲੇ ਹੋ, ਤੁਸੀਂ ਬੜਾ ਦੁੱਖ ਝੱਲਿਆ, ਜਮਾਂ ਟੇਲ ਤੇ ਹੋ। ਮੈਨੂੰ ਬੜਾ ਅਫਸੋਸ ਹੈ ਕਿ ਪਹਿਲੇ ਆਪਾਂ ਤੁਹਾਡੀ ਸੇਵਾ ਨਹੀਂ ਕਰ ਸਕੇ, ਪਰ ਮੇਰੇ ਮਨ 'ਚੋਂ ਬੋਝ ਹੈ ਤੇ ਮੈਨੂੰ ਮੈਂ ਯਕੀਨ ਦਿਵਾਉਣਾ, ਜੇ ਪ੍ਰਮਾਤਮਾ ਮਿਹਰ ਕਰੇ, ਤੁਸੀਂ ਸਾਥ ਦਿਓ, ਸਰਕਾਰ ਆਪਣੀ ਲਿਆ ਦਿਓ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ। ਜਿਹੜੀ ਮੈਂ ਅੱਜ ਗੱਲ ਕਹਿਣ ਆਇਆ, Akalidal ਇੱਕ Punjab ਦੇ ਸੂਬੇ ਦੀ ਪਾਰਟੀ ਹੈ। ਜੋ Akalidal ਇਹ ਸੂਬੇ ਬਾਰੇ ਜਾਣਦੀ ਹੈ, ਸੂਬੇ ਦੀਆਂ ਮੁਸ਼ਕਲਾਂ ਸਮਝਦੀ ਹੈ, ਜੋ Akalidal ਨੇ ਸੇਵਾ Punjab ਦੀ ਕੀਤੀ ਹੈ, ਕੋਈ ਦਿੱਲੀ ਵਾਲੀਆਂ ਪਾਰਟੀਆਂ ਨੇ ਨਹੀਂ ਕੀਤੀ।
ਆ ਜਿੰਨੀ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਪ ਹੈ, ਆ ਸਾਰੀਆਂ ਹੀ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ। ਆ ਪਿਛਲੇ ਆ ਦਸ ਸਾਲ ਹੀ ਦੇਖ ਲਓ, ਪੰਜ ਸਾਲ ਕੈਪਟਨ ਅਮਰਿੰਦਰ singh ਕਾਂਗਰਸ ਦਾ ਪ੍ਰਧਾਨ ਮੁੱਖ ਮੰਤਰੀ ਰਿਹਾ, ਮੰਨ ਲਾ ਇੱਕ ਦਿਨ ਤੁਹਾਨੂੰ ਮਿਲਣ ਵੀ ਨਹੀਂ ਆਇਆ। ਉਹਦੇ ਬਾਅਦ ਆ ਝਾੜੂ ਵਾਲੇ ਆ ਗਏ, ਇਹਨਾਂ ਨੇ ਕਿਹੜਾ ਆਉਣਾ ਸੀ ਤੁਹਾਡੇ ਕੋਲੇ। ਹੁਣ ਬੱਲੂਆਣੇ ਵਾਲਿਓ ਯਾਦ ਕਰੋ, ਜੋ badal ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਬਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ। ਉਹ ਜਿਹੜਾ ਦਸ ਸਾਲ ਸੀ, ਤੁਸੀਂ ਦੇਖੋ ਕਿੰਨੀ ਤਰੱਕੀ ਹੋਈ, ਤੁਹਾਡੀਆਂ ਕਸੀਆਂ ਬਣਾਈਆਂ, ਤੁਹਾਡੇ ਖਾਲੇ ਕੀਤੇ, ਲੰਬੀ ਲਿਸਟ ਹੈ। ਹਲੇ ਤੱਕ ਗੱਡੀ ਸਟਾਰਟ ਹੋਈ ਸੀ, ਪਹਿਲੀ ਬ੍ਰੇਕਾਂ ਲਾ ਦੀਆਂ ਤੁਸੀਂ। ਜੇ ਆ ਦਸ ਸਾਲ ਆਪਾਂ ਨੂੰ ਮਿਲਦੇ, ਤੁਸੀਂ ਪਛਾਣ ਨਹੀਂ ਸਕਣਾ ਸੀ ਆ ਹਲਕਾ ਕੀ ਹੁੰਦਾ। ਇੱਥੇ ਕਿਸਾਨ ਬੈਠੇ ਆ, ਗਰੀਬ ਜਨਤਾ ਬੈਠੀ ਹੈ। ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਣਾ, ਕਿਸਾਨਾਂ ਨੂੰ ਟਿਊਬਵੈਲ ਕਨੈਕਸ਼ਨ ਕਿਹੜੀ ਸਰਕਾਰ ਨੇ ਦਿੱਤੇ? ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ punjab ਦੇ ਹੈ, ਸਾਢੇ ਤੇਰਾਂ ਲੱਖ Akali ਸਰਕਾਰ ਨੇ ਦਿੱਤੇ। ਉਹਨਾਂ ਟਿਊਬਵੈਲਾਂ ਵਿੱਚ ਉਹਨਾਂ ਟਿਊਬਵੈਲਾਂ ਵਿੱਚ ਬਿਜਲੀ ਵੀ ਮੁਫਤ Akalidal ਨੇ, ਨਹਿਰਾਂ ਵੀ Akalidal ਨੇ ਬਣਾਈਆਂ, ਕਸੀਆਂ ਵੀ, ਪੱਕੇ ਖਾਲੇ ਵੀ Akalidal ਨੇ, ਅੰਡਰਗਰਾਉਂਡ ਪਾਈਪ ਸਿਸਟਮ ਸਕੀਮ ਵੀ Akalidal ਦੀ, ਦਾਣਾ ਮੰਡੀਆਂ ਵੀ Akalidal ਦੀਆਂ। ਐਮਐਸਪੀ ਕਣਕ ਤੇ ਝੋਨੇ ਤੇ ਪਹਿਲੇ ਨਹੀਂ ਹੁੰਦੀ ਸੀ। ਉੱਨੀ ਸੌ ਛਿਆਹਠ ਵਿੱਚ badal ਸਾਹਿਬ ਨੇ ਮੋਰਚਾ ਲਾ ਕੇ ਦਿੱਲੀੋਂ ਐਮਐਸਪੀ ਮਨਜ਼ੂਰ ਕਰਾਈ, ਨਹੀਂ ਤਾਂ ਰੁੱਲ ਜਾਣਾ ਸੀ ਆਪਾਂ। ਇੱਕ ਇੱਕ ਚੀਜ਼ ਖੇਤੀ ਵਾਸਤੇ ਸੰਬੰਧਿਤ ਉਹ Akalidal ਨੇ ਦਿੱਤੀ ਹੈ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਉਵੇਂ ਮੇਰੇ ਗਰੀਬ ਜਨਤਾ ਬੈਠੀ ਹੈ, ਬੀਬੀਆਂ ਬੈਠੀਆਂ, badal ਸਾਹਿਬ ਦਾ ਰਾਜ ਸੀ, ਤੁਹਾਡੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਹਰ ਮਹੀਨੇ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਉਦੋਂ ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ, ਐਸਸੀ ਸਕਾਲਰਸ਼ਿਪ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਅਸੀਂ ਐਸਸੀ ਸਕਾਲਰਸ਼ਿਪ ਰਾਹੀਂ। Bhagat Puran Singh medical insurance scheme ਲਿਆਂਦੀ, ਜਿੱਥੇ ਤੁਸੀਂ ਪੰਜ ਲੱਖ ਤੱਕ ਇਲਾਜ ਕਿਤੇ ਮਰਜ਼ੀ ਕਰਾ ਲੈਂਦੇ, ਸਰਕਾਰੀ ਹਸਪਤਾਲਾਂ 'ਚ ਮੁਫਤ ਦਵਾਈ ਖਾਨੇ ਖੋਲੇ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ। ਮੈਨੂੰ ਲੱਗਦਾ ਤੁਹਾਡੇ ਤੋਂ ਉਦੋਂ ਕੋਈ ਬਿੱਲ ਵੀ ਨਹੀਂ ਭਰਦਾ ਹੁੰਦਾ ਸੀ, ਕਿਹੜਾ ਮਾਫ ਕੀਤੇ, ਸਾਰੇ ਦੂਜਾ ਸਿਸਟਮ ਹੀ ਸੀ। ਸਮਝ ਗਏ ਨਾ ਕੀ ਕਹਿ ਰਹੇ ਆ? ਹੈਂ, ਉਹ ਕਿੰਨਾ ਨੇ ਲਾਈਆਂ ਸੀ? ਹੱਥ ਖੜੇ ਕਰਿਓ।
ਕੋਈ ਪੁੱਛਦਾ ਸੀ? ਕੋਈ ਚਿੰਤਾ ਸੀ? ਕਿਉਂਕਿ ਤੁਹਾਨੂੰ ਫਿਕਰ ਨਹੀਂ ਸੀ। ਇੱਕ ਮਿੰਟ ਤੁਸੀਂ ਆਪਣੇ ਪਿੰਡ ਦੇ ਜਥੇਦਾਰ ਨੂੰ ਫੜ ਲੈਂਦੇ, ਉਹ ਜਥੇਦਾਰ ਨੇ ਐਮਐਲਏ ਨੂੰ ਫੜ ਲੈਣਾ, ਪੰਜ ਮਿੰਟਾਂ 'ਚ ਮੈਨੂੰ ਫੜ ਲੈਣਾ, ਨਾਲ ਦੇ ਨਾਲ ਕਹਿਣਾ ਛੱਡ ਦੋ ਯਾਰ। ਆਹ ਫਰਕ ਹੈ ਆਪਣੀ। ਹੁਣ Bhagwant Mann ਨੂੰ ਕੌਣ ਫੜੂਗਾ? ਉਹਨਾਂ ਦੇ ਐਮਐਲਏ ਨਹੀਂ ਕੌਣ ਫੜੂਗਾ? ਆਹ ਤਾਂ ਹਾਲਾਤ ਹੈ ਅੱਜ। ਤੁਸੀਂ ਦੇਖ ਲਓ, ਗਲਤੀ ਆਪਾਂ ਕਰਤੀ। ਅੱਜ ਬੀਬੀਆਂ ਨੂੰ ਆਟਾ ਦਾਲ ਵੀ ਨਹੀਂ ਮਿਲਦਾ, ਸ਼ਗਨ ਵੀ ਮਿਲਦੀ, ਸਾਰਾ ਕੁਝ ਬੰਦ ਹੈ। ਆ ਦੋ ਦੋ ਢਾਈ ਸਾਲ ਹੋ ਗਏ, ਬਰਬਾਦ ਕਰਤਾ। ਘਰ ਘਰ ਨਸ਼ਾ, ਆ ਨਸ਼ਾ ਘਰ ਘਰ ਤਾਂ ਫੈਲ ਗਿਆ ਕਿਉਂਕਿ ਇਹਨਾਂ ਦੇ ਐਮਐਲਏ ਪੈਸਾ ਲੈ ਕੇ ਨਸ਼ੇ ਵਾਲਿਆਂ ਨੂੰ ਖੁੱਲਾ ਛੁੱਟੀ ਦਿੱਤੀ ਹੈ। ਅੱਜ ਗੁੰਡਾਗਰਦੀ, ਗੈਂਗਸਟਰ ਰਾਜ ਕਰ ਰਹੇ ਆ, ਫਰੌਤੀਆਂ ਲਈ ਜਾਂਦੇ ਆ, ਬੈਂਕ ਲੁੱਟੇ ਜਾ ਰਹੇ। ਮੈਂ ਅਬੋਹਰ ਗਿਆ, ਕਈ ਮੈਨੂੰ ਵਪਾਰੀ ਮਿਲੇ ਜਿਨ੍ਹਾਂ ਨੇ ਦਸ ਦਸ ਵੀਹ ਵੀਹ ਲੱਖ ਦੇ ਕੇ ਮਸਾਂ ਖਹਿੜਾ ਛੁਡਾਇਆ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਮੁੱਖ ਮੰਤਰੀ ਲੱਭਦਾ ਹੀ ਨਹੀਂ, ਹੈ ਹੀ ਨਹੀਂ। Badal ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਕੋਲ ਸੰਗਤ ਦਰਸ਼ਨ ਕਰਦੇ ਸੀ, ਮੈਂ ਕਰਦਾ ਸੀ, ਕਿੰਨੇ ਵਾਰ ਆਇਆ ਮੈਨੂੰ ਲੱਗਦਾ ਖੜਿਆਣਾ ਸਾਹਿਬ ਕਿੰਨੇ ਵਾਰ ਜੋ ਕਹਿੰਦੇ ਸੀ,
ਫਲਾਡਾ ਫਲਾਡਾ ਇਹ ਤੋਂ ਜੀ ਗੜੇ ਮਾਰ,
ਜਦੋਂ ਗੜੇ ਮਾਰਦੇ, ਫਲੱਡ ਆਏ, ਨਰਮਾ ਖਰਾਬ ਹੋਇਆ, ਨਾਲ ਦੇ ਨਾਲ ਮੁਆਵਜ਼ਾ।
ਨਰਮਾ ਖਰਾਬ ਹੋਇਆ।
ਆ ਐਕਤੀ ਐਕਤੀ ਦੇਖੋ, ਐਕਤੀ ਦੇਖੋ, ਜਦੋਂ ਨਰਮਾ ਤੁਹਾਡਾ ਫਸਲ ਖਰਾਬ ਹੋਈ, ਮੈਂ ਆਇਆ ਸੀ, ਅਸੀਂ ਜੋ ਪੰਪ ਸੀ ਸਾਨੂੰ ਲਿਆ ਸਕਦਾ ਸੀ, ਮੈਂ ਪੰਪ ਦਿੱਤੇ ਦੂਜੇ, ਆ ਤਾਂ ਆਈ ਨਹੀਂ, ਇੱਕ ਰੁਪਿਆ ਨਹੀਂ ਅੱਜ ਤੱਕ ਦਿੱਤਾ। ਇਹਨਾਂ ਨੇ ਦੇਣਾ ਵੀ ਨਹੀਂ। ਆ ਦਿੱਲੀਆਂ ਵਾਲੀਆਂ ਪਾਰਟੀਆਂ, ਇਹਨਾਂ ਨੂੰ ਕੋਈ ਫਿਕਰ ਨਹੀਂ। ਤੁਸੀਂ Punjab ਦੀ ਤਰੱਕੀ ਦੇਖੋ, ਆ ਸੜਕਾਂ ਦੇਖੋ, ਜਿਹੜੀ ਸੜਕ ਤੇ ਖੜੇ ਆ, ਇਹ ਜਿਹੀਆਂ ਸੜਕਾਂ ਸਾਰੇ Punjab 'ਚ ਹੈ। ਪਹਿਲੇ ਤੁਸੀਂ Chandigarh ਜਾਂਦੇ ਡਰਦੇ ਹੁੰਦੇ ਸੀ ਕਿਤੇ ਗੱਡੀ ਥੱਲੇ ਨਾ ਆ ਜਾਈਏ, ਸਿੰਗਲ ਸੜਕ ਹੁੰਦੀਆਂ ਸੀ, ਚਾਰ ਲੇਨ ਸੜਕਾਂ, ਥਰਮਲ ਪਲਾਂਟ, ਬਿਜਲੀ ਚੌਵੀ ਘੰਟੇ। ਪਹਿਲੇ ਮੱਛਰ ਖਾ ਜਾਂਦੇ ਸੀ ਤੁਹਾਨੂੰ ਗਰਮੀਆਂ 'ਚ, ਤੇ ਹੁਣ ਵੀ ਖਾਣਗੇ ਪਹਿਲੀ ਤਰੀਕ ਦੇ ਬਾਅਦ, ਕਿਉਂਕਿ ਬਿਜਲੀ ਹੁਣ ਇਹਨਾਂ ਕੋਲੇ ਘੱਟ ਹੋ ਗਈ ਹੈ, ਕਿਉਂਕਿ ਪਿਛਲੇ ਸੱਤ ਸਾਲ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ, ਮੰਗ ਵੱਧ ਗਈ ਹੈ। ਐਤਕੀ Election ਤੱਕ ਤਾਂ ਇਹਨਾਂ ਨੇ ਖਰੀਦ ਖਰੂਦ ਕੇ ਰੱਖੀ ਹੈ, ਦੋ ਤਰੀਕ ਦੇ ਬਾਅਦ ਦੇਖਿਓ ਕਿਵੇਂ ਕੀ ਹੁੰਦਾ। ਮੈਨੂੰ ਲੱਗਦਾ ਸਾਰੇ ਹਿੰਦੁਸਤਾਨ ਦੇ ਮੱਛਰ ਇੱਥੇ ਹੀ ਆ ਜਾਣਗੇ ਤੁਹਾਡੇ ਕੋਲੇ। ਇਸ ਕਰਕੇ ਆਹ ਜਿਹੜਾ ਇਲਾਕਾ ਹੈ, ਇੱਕ ਬਹੁਤ ਵੱਡਾ ਤੁਹਾਡੇ ਨਾਲ ਇੱਕ ਹੋਰ ਧੋਖਾ ਹੋਣ ਲੱਗਿਆ। ਪਹਿਲੇ ਆਪਣਾ ਪਾਣੀ ਕਾਂਗਰਸ ਨੇ ਰਾਜਸਥਾਨ ਨੂੰ ਦੇਤਾ। ਤੁਸੀਂ ਜਾਣਦੇ ਹੋ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ ਹੈ। ਜਮਨਾ ਹਰਿਆਣੇ ਵਿੱਚ ਦੀ ਟੱਪਦੀ ਹੈ, ਕੀ ਆਪਾਂ ਨੂੰ ਦਿੰਦੇ ਆ ਪਾਣੀ ਉੱਥੋਂ ਦਾ? ਨਹੀਂ। ਆਪਣੇ ਬਿਆਸ ਸਤਲੁਜ ਆਪਣੇ ਤੋਂ ਟੱਪਦੀ ਹੈ। ਉੱਨੀ ਸੌ ਪਚਵੰਜਾ ਵਿੱਚ ਕਾਂਗਰਸ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਰਾਜਸਥਾਨ ਦੇ Election ਜਿੱਤਣਾ ਸੀ। ਗੁਲਜ਼ਾਰੀ ਲਾਲ ਨੰਦੇ ਨੂੰ ਬੁਲਾ ਕੇ ਇੱਕ ਦਸਤਖਤ ਨਾਲ ਅੱਧਾ ਪਾਣੀ Punjab ਦਾ ਸਤਲੁਜ ਤੇ ਬਿਆਸ ਦਾ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਨਹੀਂ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਜਿਹੜਾ ਬਾਕੀ ਅੱਧਾ ਬਚਿਆ ਸੀ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆ ਤਾਂ Akalidal ਨੇ ਮੋਰਚੇ ਲਾ ਕੇ ਜੇਲਾਂ ਗਏ ਤੇ ਬਚਾ ਲਿਆ, ਨਹੀਂ ਤਾਂ ਆ ਵੀ ਗਿਆ ਸੀ ਕੰਮ। ਤੇ ਹੁਣ ਕੀ ਕਰਨ ਲੱਗੇ ਆ ਝਾੜੂ ਵਾਲੇ? ਛੇ ਮਹੀਨਿਆਂ ਨੂੰ Election ਹੈ ਹਰਿਆਣੇ ਦੇ। ਕੇਜਰੀਵਾਲ ਨੇ Bhagwant Mann ਨੂੰ ਕਿਹਾ ਆਪਾਂ Election ਜਿੱਤਣਾ, ਤੇ ਉੱਥੇ ਹਰਿਆਣੇ 'ਚ ਬੋਲ ਕੇ ਆਏ ਆ ਕਿ ਅਸੀਂ Punjab ਤੋਂ ਤੁਹਾਨੂੰ ਪਾਣੀ ਦੇਵਾਂਗੇ। ਅੱਜ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਆ ਜਿਹੜੇ ਨਹਿਰੀ ਪਟਵਾਰੀ ਹੈ, ਚਾਰ ਸੌ ਨਹਿਰੀ ਪਟਵਾਰੀਆਂ ਨੂੰ ਨੌਕਰੀ ਤੋਂ ਕੱਢਤਾ। ਕਿਉਂ ਕੱਢਿਆ? ਕਿਉਂਕਿ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਖ ਕੇ ਦਿਓ ਕਿ ਟੇਲਾਂ ਉੱਤੇ ਪਾਣੀ ਪੂਰਾ ਹੈ, ਸਰਪਲਸ ਹੈ। ਉਹ ਰਿਪੋਰਟ ਉਹਨਾਂ ਨੇ ਸੁਪਰੀਮ ਕੋਰਟ ਦੇਣੀ ਸੀ ਅਗਲੇ ਮਹੀਨੇ। ਆ ਪਟਵਾਰੀਆਂ ਨੂੰ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਕਿਹਾ ਅਸੀਂ ਨਹੀਂ ਦਿੰਦੇ ਰਿਪੋਰਟ, ਕਿਉਂਕਿ ਉਹਨੂੰ ਪਤਾ ਸੀ ਜਿਸ ਦਿਨ ਉਹ ਰਿਪੋਰਟ ਦੇਤੀ ਸੁਪਰੀਮ ਕੋਰਟ ਨੇ ਕਹਿ ਦੇਣਾ ਨਹਿਰ ਬਣਾ ਕੇ ਪਾਣੀ ਦੇ ਦਿਓ। ਫਿਰ ਉਹਨਾਂ ਨੇ ਫੌਜ ਲਾ ਕੇ ਆ ਨਹਿਰ ਬਣਾ ਦੇਣੀ ਸੀ, ਪਰ ਪਟਵਾਰੀ ਖੜੇ ਅੜੇ ਪਏ ਐ। ਆਹ ਤਾਂ ਕਰਤੂਤਾਂ ਤੁਹਾਡੇ Bhagwant Mann ਦੀਆਂ ਤੇ ਕੇਜਰੀਵਾਲ ਦੀਆਂ। ਆਪਾਂ ਕੰਧਾਂ ਤੇ ਲਿਖ ਕੇ ਲਿਖਤਾ ਕਿ ਇੱਕ ਮੌਕਾ ਝਾੜੂ ਦੇ ਦਿਓ, ਸਾਰਿਆਂ ਨੇ ਦੇਤਾ। ਆਪਣੇ ਆਪਣੇ ਹੀ Akalidal ਤੁਹਾਡੀ ਪਾਰਟੀ ਹੈ, ਤੁਹਾਡੀ ਜਾਨ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਆ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਤੁਸੀਂ ਤਜਰਬੇ ਕਰਨੇ ਛੱਡ ਦਿਓ, ਹੱਥ ਜੋੜ ਕੇ ਬੇਨਤੀ ਕਰਨਾ ਹੈ। ਤੁਹਾਡੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, ਪੈਂਤੀ ਸਾਲ ਹੋ ਗਏ ਬੀਜੇਪੀ ਨੂੰ ਵੋਟਾਂ ਪਾਉਂਦੇ, ਮੋਦੀ ਨੂੰ ਵੋਟਾਂ ਪਾਉਂਦੇ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਮਿਲਦਾ ਹੀ, ਦਿੰਦਾ ਹੀ ਮੋਦੀ ਹੈ। ਆਪਾਂ ਕਿਉਂ ਤਜਰਬੇ ਕਰੀਏ? ਆਹ ਝਾੜੂ ਵਾਲੇ ਵੀ ਉੱਥੇ ਗਏ ਸੀ, ਉੱਥੇ ਵੋਟਾਂ ਮੰਗਣ ਗਏ ਸੀ, ਉਹਨਾਂ ਨੂੰ ਛਿੱਤਰ ਮਾਰ ਕੇ ਭਜਾਇਆ। ਤੇ ਇੱਥੇ ਸਾਰਾ ਕੁਝ Punjab ਵਿੱਚ ਬਣਾਉਣ ਵਾਲਾ Akalidal, ਸਹੂਲਤਾਂ ਦੇਣ ਵਾਲਾ Akalidal, ਪਰ ਆਪਾਂ ਜਿਹੜਾ ਆਉਂਦਾ ਉਹਨੂੰ ਕਹਿੰਦਾ ਤੂੰ ਵੀ ਲੈ ਲੈ ਮੌਕਾ, ਤੂੰ ਵੀ ਲੈ ਲੈ ਮੌਕਾ। ਦਸ ਸਾਲ ਖਰਾਬ ਹੋ ਗਏ ਤੁਹਾਡੇ, ਦਸ ਸਾਲ। ਵੀਹ ਸਾਲ ਵਾਲਾ ਤੀਹ ਸਾਲ ਦਾ ਹੋ ਗਿਆ, ਤੀਹ ਸਾਲ ਵਾਲਾ ਚਾਲੀ ਸਾਲ ਦਾ ਹੋ ਗਿਆ, ਤੇ ਆਪਾਂ ਹਲੇ ਵੀ ਨਹੀਂ ਕਰਦੇ ਤਜਰਬਾ। ਹੁਣ ਕਦੋਂ ਰੋਕੋਗੇ ਜਦੋਂ ਪਾਣੀ ਉੱਤੋਂ ਹੀ ਟੱਪ ਗਿਆ, ਸਾਰਾ ਬਰਬਾਦ ਕਰਤਾ Punjab. ਇਸ ਕਰਕੇ ਬੇਨਤੀ ਕਰਨਾ ਆ, ਪਾਰਲੀਮੈਂਟ Election ਵਿੱਚ ਲੜਾਈ ਜਿਹੜੀ ਲੜ ਰਹੇ ਆ, ਇੱਕ ਪਾਸੇ Akalidal, ਕੱਲਾ Akalidal, ਕਿਸੇ ਦੀ ਲੋੜ ਨਹੀਂ ਸਾਨੂੰ, ਸਾਨੂੰ ਕੱਲੇ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ।
ਅਸੀਂ ਲੜ ਰਹੇ ਹਾਂ ਦਿੱਲੀ ਵਾਲੀਆਂ ਪਾਰਟੀਆਂ ਦੇ ਖਿਲਾਫ, ਜਿਹੜੀ ਇੱਥੇ ਇਕੱਲੇ ਲੁੱਟਣ ਆਉਂਦੀਆਂ। ਇਸ ਕਰਕੇ ਬੇਨਤੀ ਕਰਨਾ ਬੱਲੂਆਣੇ ਹਲਕੇ ਵਾਲਿਓ, ਮੈਨੂੰ ਤੁਹਾਡੇ ਤੇ ਮਾਣ ਹੈ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਗੁਆਂਢ 'ਚ ਆਪਾਂ ਬੈਠੇ ਹਾਂ, ਸਰਕਾਰ ਆ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਿਓ। ਜਿਹੋ ਜਿਹਾ ਮਾਹੌਲ ਹੈ ਬਣ ਰਿਹਾ, ਲੋਕੀ ਅੱਕੇ ਪਏ ਐ, ਆ ਝਾੜੂ ਵਾਲਿਆਂ ਤੋਂ ਤਜਰਬੇ ਤੋਂ ਦੁਖੀ ਹੋਏ ਪਏ ਐ, ਕਾਂਗਰਸ ਦੇ ਤਜਰਬੇ ਤੋਂ ਦੁਖੀ ਹੋਏ ਪਏ ਐ। ਇਸ ਕਰਕੇ ਬੇਨਤੀ ਕਰਦਾ ਬੌਬੀ ਮਾਨ ਜੀ, ਜਿਹੜੇ ਬੜੇ ਨੇਕ ਇਨਸਾਨ ਆ, ਬੜੇ ਮਿਹਨਤੀ ਹੈ, ਉਸ ਇਨਸਾਨ ਦੇ ਬੇਟੇ ਹੈ ਜ਼ੋਰਾ ਸਿੰਘ ਮਾਨ, ਜਿਹੜੇ ਡਾਂਗ ਵਾਂਗੂ ਲੋਕਾਂ ਨਾਲ ਖੜਦਾ ਸੀ, ਤੁਹਾਡੀ ਲੜਾਈ ਲੜਦਾ ਸੀ, ਵਰਕਰਾਂ ਦੀ ਲੜਾਈ ਲੜਦਾ ਸੀ, ਲਗਾਤਾਰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣੇ ਆ। ਦੇਖੋ, ਉਹਨਾਂ ਪਰਿਵਾਰ ਤੋਂ ਉਹਨਾਂ ਦਾ ਬੇਟਾ ਅੱਜ ਲੜ ਰਿਹਾ। ਉਹ ਜਿਹੀ ਮੈਂ ਦੇਖਿਆ ਸਾਰੀਆਂ ਕੁਆਲਿਟੀ ਜ਼ੋਰਾ ਸਿੰਘ ਮਾਨ ਦੀ ਬੌਬੀ ਜੀ ਵਿੱਚ ਹੈ। ਤੋ ਇਸ ਕਰਕੇ ਘੁਡਿਆਰਾ ਸਾਹਿਬ, ਆਪਣੀ ਸਾਰੀ ਟੀਮ ਆਪਣੀ ਸਾਰੀ ਲੱਗੀ ਹੈ ਤੇ ਮੈਨੂੰ ਪੂਰਾ ਖੁਸ਼ੀ ਹੋਈ ਅੱਜ ਐਡਾ ਵੱਡਾ ਠਾਠਾ ਮਾਰਦਾ ਇਕੱਠ ਦੇਖ ਕੇ। ਤੇ ਮੈਨੂੰ ਪੂਰੀ ਉਮੀਦ ਹੈ ਬੱਲੂਆਣੇ ਵਾਲਿਓ, ਜੇ ਮੈਨੂੰ ਚਾਲੀ ਹਜ਼ਾਰ ਤੇ ਜਿਤਾਇਆ ਸੀ ਤੁਸੀਂ, ਟਪਾਉਂਗੇ ਉਦੋਂ ਟਪਾ ਦਿਓ। ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਔਖੇ ਸੌਖੇ ਢਾਈ ਸਾਲ ਬਾਅਦ ਸਰਕਾਰ ਬਣਾ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਬੱਲੂਆਣੇ ਵਾਲਿਓ, ਪਛਾਣ ਨਹੀਂ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।